ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਪਿਆਰ ਤੇ ਸਤਿਕਾਰ। ਤੇ ਕੁਝ ਬੇਨਤੀਆਂ ਕਰਨੀਆਂ ਸੀ, ਕੁਝ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ। ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਸਾਡੇ ਸਾਰੇ ਵਿਦੇਸ਼ੀ ਭਰਾ, ਜਿੰਨੇ ਵੀ ਪੰਜਾਬ ਲਈ ਦਰਦ ਰੱਖਣ ਵਾਲੇ ਲੋਕ ਨੇ, ਕਿਉਂਕਿ ਸਾਨੂੰ ਖਬਰਾਂ ਮਿਲਦੀਆਂ ਨੇ, ਡੇਲੀ ਪੋਸਟਸ ਮਿਲਦੀਆਂ ਨੇ, ਅਸੀਂ ਸ਼ੇਅਰ ਵੀ ਕਰਦੇ ਹਾਂ। USA ਦੇ ਜਿੰਨੇ ਵੀ ਸ਼ਹਿਰ ਨੇ, ਚਾਹੇ ਕੈਲੀਫੋਰਨੀਆ ਬਹੁਤ ਵੱਡਾ ਇਕੱਠ ਹੋ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ, ਕੈਨੇਡਾ ਦੇ ਜਿੰਨੇ ਸ਼ਹਿਰ ਨੇ, ਮੌਂਟਰੀਅਲ, ਵਿਨੀਪੈਗ, ਸਾਰੇ ਕਿਤੇ, ਤੇ ਆਸਟ੍ਰੇਲੀਆ ਦੇ ਵਿੱਚ ਮੈਲਬਰਨ, ਸਿਡਨੀ 'ਚ ਬਹੁਤ ਵੱਡਾ ਇਕੱਠ ਹੋ ਰਿਹਾ, ਇੰਗਲੈਂਡ ਦੇ ਵਿੱਚ ਜਾਂ ਯੂਰਪ ਦੇ ਵਿੱਚ ਥਾਂ ਥਾਂ ਦੇ ਉੱਤੇ, ਨਿਊਜ਼ੀਲੈਂਡ ਦੇ ਵਿੱਚ। ਸੋ ਜਿੰਨੇ ਵੀ ਪੰਜਾਬੀ ਬਾਹਰ ਵਸਦੇ ਨੇ, ਉਹ ਵਧਾਈ ਦੇ ਪਾਤਰ ਨੇ ਇਸ ਗੱਲ ਨੂੰ ਲੈ ਕੇ ਵੀ ਤੁਸੀਂ ਵੱਡੇ ਇਕੱਠ ਕਰਕੇ, ਆ ਕੱਲ੍ਹ ਪਰਸੋਂ ਸਰੀ ਹੋਇਆ ਸੀਗਾ, ਇੰਟਰਨੈਸ਼ਨਲ ਨਿਊਜ਼ ਆ ਜਿਹੜੀ ਇਸ ਚੀਜ਼ ਨਾਲ ਕ੍ਰੀਏਟ ਹੋ ਰਹੀ ਆ, ਇੰਟਰਨੈਸ਼ਨਲ ਅਵੇਅਰਨੈਸ ਕ੍ਰੀਏਟ ਹੋ ਰਹੀ ਆ ਵੀ ਇੰਡੀਆ ਦੇ ਵਿੱਚ ਕਿਵੇਂ ਡਿਕਟੇਟਰਸ਼ਿਪ ਦਿਖਾਈ ਜਾ ਰਹੀ ਹੈ ਸੈਂਟਰ ਗਵਰਨਮੈਂਟ ਵੱਲੋਂ, ਡੈਮੋਕ੍ਰੇਸੀ ਦਾ ਗਲ ਘੁੱਟਿਆ ਜਾ ਰਿਹਾ। ਸੋ ਕਿਤੇ ਨਾ ਕਿਤੇ ਜਿਹੜਾ ਟਵਿੱਟਰ ਦੇ ਉੱਤੇ ਤੁਸੀਂ ਟ੍ਰੈਂਡਿੰਗ ਦੇ ਵਿੱਚ ਲਿਆ ਰਹੇ ਹੋ ਹੈਸ਼ਟੈਗ ਫਾਰਮਰ ਐਜੀਟੇਸ਼ਨ ਦੇ ਜਾਂ ਸਟੈਂਡ ਵਿਦ ਫਾਰਮਰ, ਇਸ ਚੀਜ਼ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੇ ਬਾਕੀ ਤੁਸੀਂ ਜਿੰਨੀ ਵੀ ਫੰਡਿੰਗ ਕਰ ਰਹੇ ਹੋ ਕਿਸਾਨ ਜਥੇਬੰਦੀਆਂ ਨੂੰ, ਉਹਦੇ ਲਈ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਤੇ ਬਸ ਆਪਾਂ ਲੜਾਈ ਹੁਣ ਜਿੱਤਣ ਦੇ ਨੇੜੇ ਹੀ ਆ। ਤੇ ਇੱਕ ਟਵਿੱਟਰ ਨੂੰ ਲੈ ਕੇ ਬੇਨਤੀ ਕਰਨੀ ਸੀ ਗਲਬ ਨੇ, ਦੱਸਿਓ ਬਾਈ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਗੱਲ ਇਹ ਹੈ ਵੀ ਜਿਹੜੀ ਆਪਣੀ ਲੜਾਈ ਹੈ ਬਹੁਤ ਵੱਡੇ ਲੈਵਲ ਤੇ ਪੀਸਫੁਲੀ ਤਰੀਕੇ ਨਾਲ ਆਪਾਂ ਯਾਨੀ ਕਿ ਦਿੱਲੀ ਦੇ ਉੱਤੇ ਧੌਣ ਤੇ ਗੋਡਾ ਰੱਖਿਆ ਹੋਇਆ ਹੈ। ਆਪਣੀ ਇੰਟਰਨੈਸ਼ਨਲ ਨਿਊਜ਼ ਬਣ ਚੁੱਕੀ ਹੈ ਔਰ ਬੀਜੇਪੀ ਦੇ IT cell ਨੂੰ ਭਾਜੜਾਂ ਪਈਆਂ ਹੋਈਆਂ, ਬੀਜੇਪੀ ਨੂੰ, ਸਰਕਾਰ ਨੂੰ ਭਾਜੜਾਂ ਪਈਆਂ ਹੋਈਆਂ। ਉਹਦੇ ਨਾਲ ਹੁਣ ਇਹ ਕੀ, ਇਹ ਕੋਝੀਆਂ ਚਾਲਾਂ ਤੇ ਆ ਗਏ। ਹੁਣ ਇਹਨਾਂ ਨੇ ਆਪਦੇ ਪਲਾਨ ਕੀਤੇ, ਕੁਝ ਬਾਲੀਵੁੱਡ ਦੇ ਆਰਟਿਸਟ ਜਾਂ ਕੁਝ ਵੱਡੇ ਬਿਜ਼ਨਸਮੈਨ, ਉਹ ਆਪਣੇ ਤੋਂ ਨਾ ਆਪਾਂ ਨੂੰ ਉਕਸਾਉਣ ਲਈ ਆਪਣੇ ਪੰਜਾਬੀਆਂ ਨੂੰ ਕੀ ਕਰ ਰਿਹਾ ਕਿ ਗਲਤ ਟਵੀਟ ਕਰਾ ਰਿਹਾ ਤਾਂ ਜੋ ਆਪਣਾ ਧਿਆਨ ਉਧਰ ਹੋ ਜੇ ਤੇ ਆਪਾਂ ਫਾਰਮਰ ਪ੍ਰੋਟੈਸਟ ਤੋਂ ਹਟ ਜਾਈਏ। ਉਹਦੇ ਨਾਲ ਕੱਲ੍ਹ ਕੀ ਹੋਇਆ ਕਿ ਆਪਣਾ ਜਿਹੜਾ ਫਾਰਮਰ ਪ੍ਰੋਟੈਸਟ ਦੇ ਆਪਣੇ ਹੈਸ਼ਟੈਗ ਚੱਲ ਰਹੇ ਸੀ, ਉਹ ਨੀਚੇ ਆ ਗਏ ਤੇ ਇੱਕ ਜਿਹੜੇ ਆਰਟਿਸਟ ਆ ਬਾਲੀਵੁੱਡ ਦੇ, ਜਿਹੜੇ ਬੀਜੇਪੀ ਦੇ ਚਾਲਾਂ ਦੇ ਖੇਡ ਰਹੇ ਆ ਜਾਂ ਬਿਜ਼ਨਸ, ਉਹ ਉੱਤੇ ਆ ਗਏ। ਆਪਾਂ ਆਪਣਾ ਫੋਕਸ ਰੱਖਣਾ ਹੈ ਸਿਰਫ ਆਪਣੇ ਫਾਰਮਰ ਪ੍ਰੋਟੈਸਟ ਦੇ, stand with farmer, farmers protest, farmer protest, farmer protest 2020, ਹਨਾ, ਇਹਨਾਂ ਚੀਜ਼ਾਂ ਦੇ, ਟਰੈਕਟਰ ਟੂ ਟਵਿੱਟਰ, ਹਨਾ, ਇਹਨਾਂ ਚੀਜ਼ਾਂ ਤੇ ਫੋਕਸ ਰੱਖ ਕੇ ਆਪਾਂ ਇੰਟਰਨੈਸ਼ਨਲ ਨਿਊਜ਼ ਜਿਹੜੀ ਬਣੀ ਹੈ, ਕਿਉਂਕਿ ਦੇਖੋ ਹੋਰ ਵੀ ਇੰਨੇ ਇੰਨੇ ਪ੍ਰੋਟੈਸਟ ਹੋਏ ਆ, ਕਦੇ ਸਰਕਾਰ ਨੇ ਗੱਲ ਨਹੀਂ ਕੀਤੀ। ਆਪਾਂ ਇੱਕ ਹਫ਼ਤੇ 'ਚ ਅੱਜ ਤਿੰਨ ਮੀਟਿੰਗਾਂ ਹੋ ਚੁੱਕੀਆਂ, ਚਾਰ ਮੀਟਿੰਗਾਂ ਹੋ ਗਈਆਂ, ਕਿਉਂਕਿ ਆਪਣਾ ਇੰਟਰਨੈਸ਼ਨਲ ਪ੍ਰੈਸ਼ਰ ਹੈ। ਇਹਨਾਂ ਨੂੰ ਉਹਦੇ ਤੋਂ ਡਰ ਕਰਕੇ ਇਹ ਆਪਾਂ ਨੂੰ ਹੁਣ ਆਪਣਾ ਧਿਆਨ ਭਟਕਾਉਣਾ ਚਾਹੁੰਦੇ ਆ। ਆਪਾਂ ਆਪਣਾ ਫੋਕਸ ਜਿਵੇਂ ਮੱਛੀ ਦੀ ਅੱਖ 'ਚ ਨਿਸ਼ਾਨਾ ਵੱਜਦਾ, ਉਵੇਂ ਹੀ ਰੱਖਣਾ ਹੈ। ਪੀਸਫੁਲੀ ਡਿਸਿਪਲਿਨ 'ਚ ਆਪਾਂ ਇਹ ਆਪਣੀ ਜਿਹੜੀ ਸੋਸ਼ਲ ਮੀਡੀਆ ਤੇ ਵੀ ਆਪਣੀ ਜੰਗ ਫਾਰਮਰ ਦੇ ਉੱਪਰ ਰੱਖਣੀ ਹੈ ਤੇ ਗਰਾਊਂਡ ਤੇ ਤੇ ਆਪਾਂ ਕਰ ਹੀ ਰਹੇ ਹਾਂ, ਉਹਦੇ ਲਈ ਸਾਰੇ ਵਧਾਈ ਦੇ ਪਾਤਰ ਆ। ਬਾਕੀ ਵੀਰੇ।
ਬਸ ਜੀ, ਆਹੀ ਗੱਲਾਂ ਸੀ। ਮੈਨੂੰ ਇਹਦੇ ਬਾਰੇ ਬਾਹਲਾ ਪਤਾ ਨਹੀਂ ਹੁੰਦਾ ਟਵਿੱਟਰ ਬਾਰੇ। ਪਰ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿਉਂਕਿ ਤੁਸੀਂ
ਬਾਕੀ ਤੁਸੀਂ ਸੁਨੇਹਾ ਦੇ ਦਿਓ ਬਾਈ, ਜਿੰਨੇ ਲੋਕਾਂ ਨੂੰ
ਫਿਜ਼ੀਕਲੀ ਭਾਵੇਂ ਨਹੀਂ ਆ ਸਕੇ, ਕਿਉਂਕਿ ਸਪੈਸ਼ਲੀ ਬਾਹਰਲੇ ਮੁਲਕ ਵਾਲੇ ਭੈਣ ਭਰਾਵਾਂ ਲਈ ਬੋਲਿਆ ਸੀ ਇਸ ਵੀਡੀਓ ਦੇ ਵਿੱਚ। ਤਾਂ ਤੁਹਾਡੀ ਹਾਜ਼ਰੀ ਲੱਗੀ ਵੀ ਹੈ ਯਾਰ, ਬਹੁਤ ਵੱਡੇ ਪੱਧਰ ਤੇ ਹਾਜ਼ਰੀ ਲਾਈ ਤੁਹਾਡੀ ਮਹਾਰਾਜ ਨੇ, ਕਿਉਂਕਿ ਤੁਸੀਂ ਪਹਿਲੀ ਵਾਰੀ ਨਹੀਂ, ਹਰ ਵਾਰੀ ਖੜ੍ਹਦੇ ਹੋ ਜਦੋਂ ਪੰਜਾਬ ਨੂੰ ਲੋੜ ਹੁੰਦੀ ਹੈ, ਤਾਂ ਤੁਸੀਂ ਹਰ ਵਾਰੀ ਖੜ੍ਹਦੇ ਹੋ। ਤਾਂ ਇਸ ਗੱਲ ਲਈ ਤੁਹਾਡੇ ਅੱਗੇ ਸਿਰ ਝੁਕਦਾ ਸਾਡਾ ਸਾਰਿਆਂ ਦਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਪੰਜਾਬ ਹੁਣ ਬਹੁਤ ਸਿਖਰ ਤੇ ਖੜ੍ਹਾ ਹੈ, ਮੋਰਚਾ ਬਹੁਤ ਸਿਖਰ ਤੇ ਖੜ੍ਹਾ ਹੈ ਤੇ ਜਿੱਤ ਯਕੀਨੀ ਹੈ। ਬਸ ਤੁਸੀਂ ਘਰਾਂ 'ਚ ਬਹਿ ਕੇ ਜ਼ਰੂਰ ਉੱਥੇ ਆਪਦੇ ਕੰਮਾਂ ਕਾਰਾਂ ਕਰਦੇ ਅਰਦਾਸ ਜ਼ਰੂਰ ਕਰਿਓ ਕਿ ਮਹਾਰਾਜ ਸਾਡੇ ਜਿਹੜੇ ਸੰਘਰਸ਼ੀਲ ਯੋਧੇ ਅੱਗੇ ਲੱਗੇ ਹੋਏ ਆ, ਸਾਡੇ ਆਗੂ ਨੇ ਜਾਂ ਸਾਡੀ ਨੌਜਵਾਨੀ ਜਿਹਨੇ ਬਹੁਤ ਵੱਡੇ ਲੈਵਲ ਤੇ ਪਾਰਟੀਸਪੇਸ਼ਨ ਕੀਤੀ, ਸਾਰਿਆਂ ਦੀ ਜ਼ਰੂਰ ਸੁੱਖ ਮੰਗਿਓ, ਖੈਰ ਮੰਗਿਓ ਕਿ ਅਸੀਂ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਨਾਲ ਲੜਦੇ ਰਹੀਏ ਤੇ ਮੋਰਚਾ ਫਤਿਹ ਕਰੀਏ ਤੇ ਆਉਣ ਵਾਲੇ ਟਾਈਮ 'ਚ ਵੀ ਪੰਜਾਬ ਦੇ ਲਈ ਜਿਹੜੇ ਮਸਲੇ ਖੜ੍ਹੇ ਆ, ਵੱਡੇ ਮਸਲੇ ਆ, ਉਹਨਾਂ 'ਚ ਵੀ ਸਾਡੀ ਨੌਜਵਾਨੀ ਇਦਾਂ ਹੀ ਪਾਰਟੀਸਪੇਟ ਕਰੇ, ਸਾਡੇ ਬਜ਼ੁਰਗ ਸਾਡੇ ਮੂਹਰੇ ਚੱਲਣ, ਸਾਡੀਆਂ ਮਾਵਾਂ ਸਾਡਾ ਹੌਸਲਾ ਵਧਾਉਣ ਤੇ ਰਲ ਮਿਲ ਕੇ ਆਪਾਂ ਸਾਰਾ ਪੰਜਾਬ ਦੇ ਲਈ ਇਦਾਂ ਲੜੀਏ ਤੇ ਮੋਰਚਾ ਫਤਿਹ ਕਰੀਏ ਤੇ ਸੋਹਣੇ ਪੰਜਾਬ ਦੀ ਸਿਰਜਣਾ ਫਿਰ ਤੋਂ, ਜਿਸ ਤਰ੍ਹਾਂ ਦਾ ਪੰਜਾਬ ਅਸੀਂ ਸਾਡੇ ਪਿਓ ਦਾਦਿਆਂ ਤੋਂ ਬਾਤਾਂ 'ਚ ਸੁਣਦੇ ਹੁੰਦੇ ਸੀ, ਓਦਾਂ ਦਾ ਪੰਜਾਬ ਫਿਰ ਅਸੀਂ ਸਾਰੇ ਮਰਨ ਤੋਂ ਪਹਿਲਾਂ ਜ਼ਰੂਰ ਦੇਖ ਕੇ ਜਾਈਏ। ਬਹੁਤ ਬਹੁਤ ਆਦਰ ਔਰ ਸਤਿਕਾਰ।
ਇੱਕ ਜ਼ਰੂਰੀ ਬੇਨਤੀ ਇਹਦੇ 'ਚ, ਟਵਿੱਟਰ ਦੇ ਵਿੱਚ ਨਾ ਇਹ ਕੁਝ ਘੰਟਿਆਂ ਲਈ ਰਹਿੰਦਾ ਜਿਹੜਾ ਟ੍ਰੈਂਡਿੰਗ ਦੇ ਵਿੱਚ। ਜਿਵੇਂ ਬਾਹਰਲੇ ਸੱਜਣ ਜਦੋਂ ਸਵੇਰੇ ਉੱਠਦੇ ਆ, ਉਦੋਂ ਤੁਸੀਂ 8 ਤੋਂ 10 2 ਘੰਟੇ ਜਿਵੇਂ ਫੁੱਲ ਹੈਸ਼ਟੈਗ ਜਿਹੜੇ ਚਲਾਉਣੇ ਚਲਾਓ, ਉਦੋਂ ਰਾਤ ਨੂੰ ਜਦੋਂ ਸੌਣਾ 8 ਤੋਂ 10, ਉਦੋਂ ਫੁੱਲ ਹੈਸ਼ਟੈਗ ਚਲਾਓ। ਉਹਦੇ ਨਾਲ ਕੀ ਹੈ, ਜਦੋਂ ਸਵੇਰ ਤੋਂ ਸ਼ਾਮ ਵਾਲਾ ਟ੍ਰੈਂਡਿੰਗ 'ਚ ਰਹੂ, ਰਾਤ ਵਾਲਾ ਸਵੇਰ ਤੱਕ ਟ੍ਰੈਂਡਿੰਗ 'ਚ ਰਹੂ। IT cell BJP ਦਾ ਜਿੰਨਾ ਮਰਜ਼ੀ ਜ਼ੋਰ ਲਾ ਲੇ, ਆਪਾਂ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਪੈਸੇ ਤੇ ਕੰਮ ਕਰਦੇ ਆ, ਆਪਾਂ ਦਿਲੋਂ ਕੰਮ ਕਰ ਰਹੇ ਹਾਂ, ਆਪਾਂ ਆਪਣੀਆਂ ਜ਼ਮੀਨਾਂ ਲਈ, ਆਪਣੀ ਹੋਂਦ ਲਈ ਕੰਮ ਕਰਦੇ ਹਾਂ। ਤੇ ਬਸ ਐਂ ਲਾ ਲਓ ਵੀ ਜੇ 4 ਦਿਨ ਆਪਾਂ ਨੂੰ ਨੀਂਦ ਨਹੀਂ ਚੰਗੀ ਤਰ੍ਹਾਂ ਮਿਲਦੀ ਤਾਂ ਕੋਈ ਪਰਵਾਹ ਨਹੀਂ, 4 ਦਿਨ ਛੁੱਟੀਆਂ ਵੀ ਕੰਮ ਤੋਂ ਹੁੰਦੀਆਂ, ਕੋਈ ਪਰਵਾਹ ਨਹੀਂ। ਉਸ ਤੋਂ ਬਾਅਦ ਆਪਾਂ ਕਹਿੰਦੇ ਨਾ, ਆਪਣੀ ਹੋਂਦ ਤੇ ਆਪਣੀ ਸਥਾਪਤੀ ਦੁਨੀਆ ਨੂੰ ਪਤਾ ਲੱਗ ਗਈ ਹੈ ਤੇ ਬਸ ਹੁਣ ਆਪਾਂ ਗੱਡ ਕੇ ਮੋਹਰ ਹੀ ਲਾਉਣੀ ਹੈ।
ਧੰਨਵਾਦ। ਸਤਿ ਸ਼੍ਰੀ ਅਕਾਲ।